ਵੱਡੀ ਖਬਰ ਸਾਹਮਣੇ ਆ ਰਹੀ ਹੈ, CBI ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਰੋਪੜ ਰੇਂਜ ਦੇ DIG ਬਾਰੇ ਵੱਡੇ ਖੁਲਾਸੇ ਸਾਹਮਣੇ ਆਏ ਨੇ। ਉਹਨਾਂ ਦੇ ਘਰੋਂ ਕੀ ਕੀ ਕੁਝ ਬਰਾਮਦ ਹੋਇਆ, ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਮੰਡੀ ਗੋਬਿੰਦਗੜ੍ਹ ਦੇ ਕਾਰੋਬਾਰੀ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਉਸ ਨੂੰ ਜਿਹੜਾ ਇੱਕ ਪਰਚਾ ਸੀ ਉਸ ਉੱਤੇ ਸਰਹੰਦ ਵਿੱਚ ਦਰਜ ਹੋਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਸ ਨੂੰ ਰਫਾ ਦਫਾ ਕਰਾਉਣ ਦੇ ਵਾਸਤੇ ਰਿਸ਼ਵਤ ਦੀ ਮੰਗ ਕੀਤੀ ਗਈ, ਤਾਂ ਉਹਨਾਂ ਨੇ ਕ੍ਰਿਸ਼ਾਨੂ ਨਾਂ ਦੇ ਇੱਕ ਵਿਚੋਲੇ ਦੇ ਰਾਹੀਂ DIG Harcharan ਸਿੰਘ ਭੁੱਲਰ ਨਾਲ ਸੰਪਰਕ ਬਣਾਇਆ, ਜਿਨ੍ਹਾਂ ਦੇ ਵੱਲੋਂ ਰਿਸ਼ਵਤ ਦੀ ਮੰਗ ਕੀਤੀ ਗਈ ਤੇ ਪਹਿਲੀ ਰਕਮ ਹੈ ਜਿਹੜੀ ਉਹ ਦੇਣ ਗਏ ਤਾਂ ਉੱਥੇ ਹੀ ਜਿਹੜਾ ਗ੍ਰਿਫਤਾਰ ਕੀਤਾ ਗਿਆ CBI ਦੇ ਵੱਲੋਂ। ਤਾਂ ਮੰਡੀ ਗੋਬਿੰਦਗੜ੍ਹ ਦੇ ਜਿਹੜੇ ਕਾਰੋਬਾਰੀ ਸੀ ਆਕਾਸ਼ ਬੱਤਾ, ਉਹਨਾਂ ਨੇ CBI ਨੂੰ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਚੰਡੀਗੜ੍ਹ ਦੇ ਸਬ ਇੰਸਪੈਕਟਰ ਸਚਿਨ ਕੁਮਾਰ ਨੂੰ ਸੌਂਪਿਆ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਕੇਸ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਂਦੀ ਹੈ ਤੇ ਟਰੈਪ ਲਗਾਇਆ ਜਾਂਦਾ ਹੈ। ਉਸ ਟਰੈਪ ਦੇ ਦੌਰਾਨ DIG ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਹੁੰਦੀ ਹੈ, ਜੋ ਕਿ ਰੋਪੜ ਰੇਂਜ ਦੇ DIG ਸੀਗੇ, ਮੋਹਾਲੀ ਵਿੱਚ ਬਹਿੰਦੇ ਨੇ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਉਸ ਤੋਂ ਬਾਅਦ ਚੰਡੀਗੜ੍ਹ ਤੇ ਜਿਹੜੀ ਉਹਨਾਂ ਦੀ ਰਿਹਾਇਸ਼ ਸੀਗੀ ਉੱਥੇ ਛਾਪੇਮਾਰੀ ਹੁੰਦੀ ਹੈ, ਤਾਂ ਉੱਥੇ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੋਂ ਪੰਜ ਕਰੋੜ ਰੁਪਇਆ ਕੈਸ਼ ਬਰਾਮਦ ਹੁੰਦਾ ਹੈ, ਡੇਢ ਕਿਲੋ ਸੋਨਾ ਬਰਾਮਦ ਹੁੰਦਾ ਹੈ, ਬਾਈ ਮਹਿੰਗੀਆਂ ਘੜੀਆਂ ਜ਼ਬਤ ਹੁੰਦੀਆਂ ਨੇ, ਮਹਿੰਗੀ ਸ਼ਰਾਬ ਦੀਆਂ ਚਾਲੀ ਬੋਤਲਾਂ ਫੜੀਆਂ ਜਾਂਦੀਆਂ ਨੇ, ਦੋ ਮਹਿੰਗੀਆਂ ਗੱਡੀਆਂ ਦੀਆਂ ਚਾਬੀਆਂ ਬਰਾਮਦ ਹੋਈਆਂ ਨੇ। Punjab ਦੇ ਵਿੱਚ ਕੁਝ ਜਾਇਦਾਦ ਹੈ ਜਿਹੜੀ ਉਹਨਾਂ ਦੀ, ਉਹਦੇ ਕਾਗਜ਼ਾਤ ਵੀ ਬਰਾਮਦ ਕੀਤੇ ਗਏ ਨੇ। ਇਹ DIG ਭੁੱਲਰ ਦੇ ਬਾਰੇ ਅਸੀਂ ਜ਼ਿਕਰ ਕਰ ਰਹੇ ਹਾਂ ਤੇ ਉਹਨਾਂ ਦੇ ਦਫ਼ਤਰ ਦੇ ਵਿੱਚੋਂ ਕਈ ਨਿੱਜੀ ਡਾਇਰੀਆਂ ਵੀ CBI ਨੇ ਕਬਜ਼ੇ ਵਿੱਚ ਲਈਆਂ ਨੇ, ਜਿਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਂਦੀ ਹੈ। ਤਾਂ ਸਾਡੇ ਦਰਸ਼ਕ ਜਾਣਦੇ ਨੇ ਕਿ CBI ਦੇ ਕੋਲ ਜਦੋਂ ਕੇਸ ਜਾਂਦੇ ਨੇ ਤਾਂ ਉਹ ਬਹੁਤ ਇੱਕ ਹਾਈ ਪ੍ਰੋਫਾਈਲ ਵੀ ਕੇਸ ਹੁੰਦੇ ਨੇ, ਤਾਂ ਉਹਦੇ ਵਿੱਚ ਵੱਡੀਆਂ ਕਾਰਵਾਈਆਂ ਵੀ ਹੁੰਦੀਆਂ ਨਜ਼ਰ ਆਉਂਦੀਆਂ ਨੇ। ਦਰਸ਼ਕਾਂ ਦੇ ਧਿਆਨ 'ਚ ਲਿਆ ਦਈਏ ਕਿ ਜਿਹੜੇ ਅੱਜ ਤੋਂ ਕਈ ਸਾਲ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਹੋਏ, ਭਾਵੇਂ ਉਹਦੇ ਵਿੱਚ ਡਿਪਟੀ ਦਾ ਨਾਮ ਆਉਂਦਾ ਸੀ, ਭਾਵੇਂ ਐਸਪੀ ਸੀਗਾ, ਭਾਵੇਂ ਕੋਈ DIG ਸੀਗਾ, ਉਹਨਾਂ ਨੂੰ ਵੀ ਅੱਜ ਸਜ਼ਾਵਾਂ ਹੋ ਰਹੀਆਂ ਨੇ ਜਿਹੜੇ ਮਾਮਲੇ CBI ਕੋਲ ਗਏ ਸੀਗੇ। ਤਾਂ ਉਸੇ ਤਰੀਕੇ ਨਾਲ ਰਾਮ ਰਹੀਮ ਦੇ ਕੇਸ ਦੀ ਵੀ ਗੱਲ ਕੀਤੀ ਜਾਵੇ, ਉਹ ਵੀ ਸਜ਼ਾ ਜਿਹੜੀ CBI ਅਦਾਲਤ ਨੇ ਸੁਣਾਈ ਸੀਗੀ। ਤਾਂ ਹੁਣ CBI ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰ ਇਹਦੇ ਵਿੱਚ ਹੋਰ ਕਿਹੜੇ ਵੱਡੇ ਅਫਸਰ ਨੇ ਜਿਹੜੇ ਇਸ ਕੇਸ ਦੇ ਪਿੱਛੇ ਨੇ, ਕਿਸ ਤਰੀਕੇ ਨਾਲ ਰਿਸ਼ਵਤ ਲਈ ਜਾਂਦੀ ਸੀ, ਕਿਸ ਤਰੀਕੇ ਨਾਲ ਐਡੇ ਵੱਡੇ ਅਹੁਦਿਆਂ ਤੇ ਬੈਠ ਕੇ ਲੋਕਾਂ ਨੂੰ ਲੁੱਟਿਆ ਜਾਂਦਾ ਸੀ। ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਵੱਡਾ ਨਾਮ ਨੇ, ਉਹਨਾਂ ਦੇ ਪਿਤਾ ਜੀ ਵੀ ਪੁਲਿਸ ਵਿਭਾਗ ਦੇ ਵੱਡੇ ਅਫਸਰ ਰਹੇ ਹੋਏ ਨੇ, ਤਾਂ ਖੁਦ ਵੀ DIG ਸੀ ਹਰਚਰਨ ਸਿੰਘ ਭੁੱਲਰ ਰੋਪੜ ਰੇਂਜ ਦੇ, ਜਿਸ ਦੇ ਵਿੱਚ ਕਹਿ ਲਈਏ ਕਿ ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਰੂਪਨਗਰ ਆਉਂਦਾ ਹੈ, ਇਹ ਰੇਂਜ ਪੈਂਦੀ ਹੈ, ਇਹਦਾ ਚਾਰਜ ਹੈ ਇਹਨਾਂ ਦੇ ਕੋਲ ਸੀਗਾ। ਤਾਂ ਇਸ ਸਮੇਂ ਦੌਰਾਨ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਸੀਬੀਆਈ ਦੀ। ਤਾਂ ਉਹਨਾਂ ਦੇ ਘਰੋਂ ਬਹੁਤ ਕੁਝ ਬਰਾਮਦ ਕੀਤਾ ਗਿਆ, ਕਿਉਂਕਿ ਇਹ ਸ਼ਿਕਾਇਤ ਹੈ ਉਹ ਸਚਿਨ ਆਕਾਸ਼ ਬੱਤਾ ਨਾਮ ਦੇ ਵਿਅਕਤੀ ਨੇ ਦਿੱਤੀ ਸੀ, ਜੋ ਕਿ ਮੰਡੀ ਗੋਬਿੰਦਗੜ੍ਹ ਦਾ ਸਕ੍ਰੈਪ ਦਾ ਕਾਰੋਬਾਰੀ ਹੈ। ਕਹਿੰਦਾ ਮੈਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਕਿ ਤੈਨੂੰ ਪੈਸੇ ਦੇਣੇ ਹੀ ਪੈਣਗੇ, ਨਹੀਂ ਤਾਂ ਤੇਰੇ ਉੱਤੇ ਕੋਈ ਹੋਰ ਝੂਠਾ ਪਰਚਾ ਦਰਜ ਕਰ ਦਿਆਂਗੇ। ਜਿਸ ਤਰੀਕੇ ਨਾਲ ਲੋਕਾਂ ਦੇ ਕੋਲੋਂ ਵੀ ਸੁਣਨ ਨੂੰ ਗੱਲਾਂ ਮਿਲਦੀਆਂ ਨੇ ਕਿ ਪੁਲਿਸ ਲੋਕਾਂ ਨੂੰ ਧਮਕਾਉਂਦੀ ਹੈ, ਆਮ ਲੋਕਾਂ ਨੂੰ ਧਮਕਾਉਂਦੀ ਹੈ ਰਿਸ਼ਵਤ ਵਾਸਤੇ। ਕੁਝ ਅਫਸਰ ਅਜਿਹੇ ਹੁੰਦੇ ਨੇ ਜਿਹੜੇ ਧਮਕਾ ਕੇ ਪੈਸੇ ਲੈ ਲੈਂਦੇ ਨੇ ਕਿ ਨਹੀਂ ਤੁਹਾਡੇ ਉੱਤੇ ਝੂਠੇ ਪਰਚੇ ਦਰਜ ਕਰ ਦਿੱਤੇ ਜਾਣਗੇ, ਕਿਉਂਕਿ ਅਜਿਹਾ ਅਕਸਰ ਸੁਣਨ ਨੂੰ ਮਿਲਦਾ ਹੈ, ਦੇਖਣ ਨੂੰ ਵੀ ਮਿਲਦਾ ਹੈ। ਅਦਾਲਤਾਂ ਵੀ ਬਹੁਤ ਸਾਰੀਆਂ ਅਜਿਹੇ ਫੈਸਲਿਆਂ ਦੇ ਵਿੱਚ ਸਖਤ ਫੈਸਲੇ ਸੁਣਾਉਂਦੀਆਂ ਨੇ, ਝੂਠੇ ਪਰਚਿਆਂ ਦਾ ਜ਼ਿਕਰ ਹੁੰਦਾ ਅਦਾਲਤਾਂ ਵੱਲੋਂ ਵੀ। ਤਾਂ ਇਹ ਅਜੇ ਵੀ ਜਿਹੜਾ ਚੱਲ ਰਿਹਾ ਹੈ। ਪਰ ਉਧਰ ਹੁਣ ਚੰਡੀਗੜ੍ਹ ਦੇ ਜਿਹੜੀ ਰਿਹਾਇਸ਼ ਸੀਗੀ ਉਸ ਤੇ ਛਾਪਾ ਮਾਰਿਆ ਗਿਆ। ਪਹਿਲਾਂ ਗ੍ਰਿਫਤਾਰੀ ਹੁੰਦੀ ਹੈ ਸੀਬੀਆਈ ਵੱਲੋਂ, ਪੂਰੇ ਤੱਥਾਂ ਦੇ ਆਧਾਰ ਤੇ ਗ੍ਰਿਫਤਾਰੀ ਕੀਤੀ ਜਾਂਦੀ ਹੈ। ਉਸ ਜਿਹੜਾ ਇੱਕ ਵਿਚੋਲਾ ਸੀਗਾ ਕ੍ਰਿਸ਼ਾਨੂ ਨਾਮ ਦਾ, ਉਸਦੇ ਫੋਨ ਤੋਂ ਫੋਨ ਕਰਵਾਇਆ ਜਾਂਦਾ ਹੈ ਕਿ ਕਨਫਰਮ ਕੀਤਾ ਜਾਵੇ। ਜਿਹੜਾ DIG ਦਾ ਨੰਬਰ ਸੀਗਾ ਪਰਸਨਲ, ਉਹਦੇ WhatsApp ਤੇ ਉੱਤੇ ਫੋਨ ਕੀਤਾ ਜਾਂਦਾ ਹੈ ਤੇ DIG ਅੱਗੋਂ ਕਹਿੰਦੇ ਨੇ ਅੱਠ ਫੜ ਲੈ, ਅੱਠ ਪੂਰਾ, ਇਸ ਨੂੰ ਕਹਿ ਜਿੰਨੇ ਹੈਗੇ ਨੇ ਫੜਾਵੇ। ਤਾਂ ਇਸ ਤਰੀਕੇ ਦੇ ਨਾਲ ਉਸ ਨੂੰ ਹਾਈਲਾਈਟ ਕੀਤਾ ਗਿਆ। ਐਫ ਆਈ ਆਰ ਜਿਹੜੀ ਲਾਂਚ ਹੋਈ ਹੈ ਉਹਦੇ ਵਿੱਚ ਵੀ ਜਿਹੜਾ ਬੀ ਐਨ ਐਸ ਐਕਟ ਤੇ ਦੂਜੇ ਐਕਟ ਦੀ ਧਾਰਾਵਾਂ ਦੇ ਤਹਿਤ ਉਹਦੇ ਵਿੱਚ ਵੀ ਇਸ ਦਾ ਜ਼ਿਕਰ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਜਿਹੜਾ ਉਸ ਵਿਅਕਤੀ ਵਿਚੋਲਾ ਸੀਗਾ ਉਸ ਨੂੰ ਉਸ ਦੇ ਰਾਹੀਂ DIG ਨੂੰ ਫੋਨ ਕਰਵਾਇਆ ਜਾਂਦਾ ਤੇ ਪੱਕੇ ਸਬੂਤ, ਕਿਉਂਕਿ ਜਦੋਂ ਗ੍ਰਿਫਤਾਰੀ ਹੁੰਦੀ ਹੈ ਪੱਕੇ ਸਬੂਤਾਂ ਦੇ ਆਧਾਰ ਤੇ ਵਿਜੀ ਸੀਬੀਆਈ ਕਾਰਵਾਈ ਕਰਦੀ ਹੈ, ਤਾਂ ਜੋ ਅਦਾਲਤ ਵਿੱਚ ਪੱਕੇ ਸਬੂਤ ਰੱਖੇ ਜਾਣ। ਜਿਹੜਾ ਕਹਿ ਲਈਏ ਕਿ ਡਿਫੈਂਸ ਹੁੰਦਾ ਹੈ ਜਾਂ ਬਚਾਅ ਪੱਖ ਹੁੰਦਾ ਹੈ, ਉਹ ਕਿਸੇ ਤਰੀਕੇ ਨਾਲ ਉੱਥੋਂ ਬਚਾਅ ਨਾ ਕਰ ਸਕੇ। ਇਸ ਕਰਕੇ ਪੱਕੇ ਸਬੂਤਾਂ ਦੇ ਆਧਾਰ ਦੇ ਉੱਤੇ ਜਦੋਂ DIG ਭੁੱਲਰ ਨੂੰ ਕ੍ਰਿਸ਼ਾਨੂ ਨਾਂ ਦੇ ਵਿਅਕਤੀ ਨੇ WhatsApp ਤੇ ਕਾਲ ਕੀਤੀ, ਉਸ ਨੂੰ ਵੀ ਰਿਕਾਰਡ ਕੀਤਾ ਸੀਬੀਆਈ ਨੇ, ਤਾਂ ਉਹਨਾਂ ਨੇ ਵਾਕਈ ਅੱਠ ਲੱਖ ਦਾ ਜ਼ਿਕਰ ਕੀਤਾ। ਤਾਂ ਉਸ ਤੋਂ ਬਾਅਦ ਵਿਜੀਲੈਂਸ, ਮਾਫ ਕਰਨਾ, ਉਸ ਤੋਂ ਬਾਅਦ ਸੀਬੀਆਈ ਦੀ ਟੀਮ ਜਾ ਕੇ ਉਹਨਾਂ ਦੇ ਦਫ਼ਤਰ 'ਚੋਂ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਉਸ ਤੋਂ ਬਾਅਦ ਚੰਡੀਗੜ੍ਹ ਦੀ ਰਿਹਾਇਸ਼ ਤੇ ਜਦੋਂ ਛਾਪਾ ਮਾਰਿਆ ਜਾਂਦਾ ਤਾਂ ਪੰਜ ਕਰੋੜ ਰੁਪਏ ਕੈਸ਼ ਗੱਥੀਆਂ ਨੋਟਾਂ ਦੀਆਂ ਬਰਾਮਦ ਹੋਈਆਂ। ਉੱਥੇ ਮਸ਼ੀਨਾਂ ਲੈ ਕੇ ਸੀਬੀਆਈ ਪਹੁੰਚਦੀ ਹੈ ਤਾਂ ਇਹਨਾਂ ਦੀ ਗਿਣਤੀ ਕੀਤੀ ਗਈ ਜਦੋਂ, ਉਸ ਤੋਂ ਬਾਅਦ ਡੇਢ ਕਿਲੋ ਸੋਨਾ, ਤੁਸੀਂ ਅੱਜ ਹਿਸਾਬ ਲਾ ਸਕਦੇ ਹੋ ਕਿ ਕਰੋੜਾਂ ਦੇ ਵਿੱਚ ਕੀਮਤ ਹੈ ਸੋਨੇ ਦੀ, ਕਿਉਂਕਿ ਇੱਕ ਲੱਖ ਤੋਂ ਉੱਪਰ ਭਾਅ ਜਾ ਚੁੱਕੇ ਨੇ।
ਬਾਈ ਮਹਿੰਗੀਆਂ ਘੜੀਆਂ ਬਰਾਮਦ ਹੋਈਆਂ ਨੇ, ਮਹਿੰਗੀ ਸ਼ਰਾਬ ਦੀਆਂ ਚਾਲੀ ਬੋਤਲਾਂ ਬਰਾਮਦ ਹੋਈਆਂ ਨੇ, ਤਾਂ ਦੋ ਮਹਿੰਗੀਆਂ ਕਾਰਾਂ ਦੀਆਂ ਚਾਬੀਆਂ ਵੀ ਬਰਾਮਦ ਹੋਈਆਂ ਨੇ। ਤਾਂ ਪੰਜਾਬ ਵਿੱਚ ਕੁਝ ਜਾਇਦਾਦ ਦੇ ਕਾਗਜ਼ ਵੀ ਬਰਾਮਦ ਹੋਏ ਨੇ। ਕੁੱਲ ਕਿੰਨੇ ਕਰੋੜਾਂ ਦੀ ਪ੍ਰਾਪਰਟੀ ਸੀ, ਇਹਦੇ ਬਾਰੇ ਖੁਲਾਸਾ ਜਿਹੜਾ ਅੱਗੇ ਕੀਤਾ ਜਾਣਾ ਹੈ। DIG ਭੁੱਲਰ ਦੇ ਦਫ਼ਤਰ ਦੇ ਵਿੱਚੋਂ ਕੁਝ ਨਿੱਜੀ ਡਾਇਰੀਆਂ ਵੀ ਕਬਜ਼ੇ ਵਿੱਚ ਲਈਆਂ ਗਈਆਂ ਨੇ, ਜਿਹੜੀਆਂ ਅਜੇ CBI ਜਾਂਚ ਦਾ ਹਿੱਸਾ ਨੇ। ਤਾਂ ਇਹਦੀ ਵੀ ਜਾਂਚ ਕੀਤੀ ਜਾਣੀ ਹੈ ਕਿ ਉਹਦੇ ਵਿੱਚ ਕੀ ਕੁਝ ਲਿਖਿਆ ਹੋਇਆ ਸੀਗਾ, ਕਿੱਥੇ ਲੈਣ ਦੇਣ ਸੀ, ਕਿੰਨੇ ਬੰਦੇ ਇਹਦੇ ਵਿੱਚ ਸ਼ਾਮਲ ਸੀ, ਕੀ ਪੰਜਾਬ ਪੁਲਿਸ ਦੇ ਹੇਠਲੇ ਅਫਸਰ ਵੀ ਸ਼ਾਮਲ ਸੀ, ਕਿਉਂਕਿ DIG ਰੇਂਜ ਆਉਂਦੀ ਹੈ, ਉਹਦੇ ਅੰਦਰ ਅੰਡਰ ਜਿੰਨੇ ਵੀ ਜ਼ਿਲ੍ਹੇ ਆਉਂਦੇ ਆ, ਚਾਹੇ ਤਿੰਨ ਚਾਹੇ ਚਾਰ, ਤਾਂ ਉਹਦੇ ਜਿਹੜੇ ਐਸਐਸਪੀਜ਼ ਹੁੰਦੇ ਆ, ਕਿ ਉਹਨਾਂ ਨਾਲ ਤਾਂ ਕੋਈ ਲਿੰਕ ਨਹੀਂ ਸੀਗਾ ਇਸ ਤਰੀਕੇ ਦਾ, ਕੁਝ ਹੋਰ ਪ੍ਰਾਈਵੇਟ ਬੰਦੇ ਨੇ ਜਿਹੜੇ, ਕਿ ਉਹ ਤਾਂ ਨਹੀਂ ਸੀ ਸ਼ਾਮਲ। ਤਮਾਮ ਜਾਂਚ CBI ਵੱਲੋਂ ਅਜੇ ਕੀਤੀ ਜਾਣੀ ਹੈ, ਪੂਰੇ ਤੱਥ ਖੰਗਾਲੇ ਜਾ ਰਹੇ ਨੇ। ਤਾਂ ਪੁੱਛ ਪੜਤਾਲ ਵੀ ਸਖਤੀ ਨਾਲ DIG ਤੋਂ ਕੀਤੀ ਜਾਣੀ ਹੈ ਕਿ ਉਹਨਾਂ ਦਾ ਕਿੱਥੇ ਲੈਣ ਦੇਣ ਸੀ। ਤਾਂ ਜਿਹੜੀ ਪ੍ਰਾਪਰਟੀ ਸੀਗੀ, ਖਾਸ ਤੌਰ ਤੇ ਰਕਮ ਪੰਜ ਕਰੋੜ ਰੁਪਈਆ, ਕਿਉਂਕਿ ਜਦੋਂ ਵੀ ਕੋਈ ਕਿਸੇ ਵਿਭਾਗ ਵਿੱਚ ਨੌਕਰੀ ਕਰਦਾ ਤਾਂ ਉਸ ਦੀ ਤਨਖਾਹ ਉਸ ਤੇ ਮੰਥਲੀ ਸੈਲਰੀ ਤੋਂ ਮਾਪੀ ਜਾਂਦੀ ਹੈ ਕਿ ਉਹਨੂੰ ਮਹੀਨੇ ਦੀ ਕਿੰਨੀ ਤਨਖਾਹ ਮਿਲਦੀ ਸੀ, ਕਿੰਨੇ ਕੁ ਸਾਲਾਂ ਤੋਂ ਨੌਕਰੀ ਕਰ ਰਿਹਾ ਸੀਗਾ, ਤਾਂ ਉਸ ਨੂੰ ਕੁੱਲ ਬਣਾਇਆ ਜਾਂਦਾ ਕਿ ਇੰਨਾ ਕੁ ਪੈਸਾ ਇਹਦੇ ਕੋਲ ਹੋਣਾ ਚਾਹੀਦਾ ਹੈ। ਪਰ ਜੇ ਪੈਸਾ ਵਾਧੂ ਹੈ ਤਾਂ ਉਹ ਕਿੱਥੋਂ ਆਇਆ, ਕਿਹੜੇ ਸੋਰਸਾਂ ਤੋਂ ਆਇਆ, ਉਸ ਦੀ ਜਾਂਚ ਫਿਰ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਤੇ ਵਾਧੂ ਜਾਇਦਾਦ ਦਾ ਮਾਮਲਾ ਵੀ ਅੱਗੇ ਬਣ ਸਕਦਾ ਹੈ। ਹੋ ਸਕਦਾ ਕਿ ਜਿਹੜਾ ਅੱਗੇ ਵਿਜੀਲੈਂਸ ਵੀ ਇਸ ਕੇਸ ਦੀ ਜਾਂਚ ਕਰੇ, ਹੋ ਸਕਦਾ ਕਿ ਈਡੀ ਵੀ ਇਸ ਕੇਸ ਦੀ ਜਿਹੜੀ ਜਾਂਚ ਕਰੇ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਪੰਜਾਬ ਸਰਕਾਰ ਨੂੰ ਜ਼ਰੂਰਤ ਪਈ ਤਾਂ ਵਿਜੀਲੈਂਸ ਵੀ ਇਸ ਕੇਸ ਦੀ ਜਾਂਚ ਕਰ ਸਕਦੀ ਹੈ। ਜਿਹੜੇ ਸਾਬਕਾ ਐਮਐਲਏ ਨੇ, ਮਾਫ ਕਰਨਾ, ਐਮਐਲਏ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਇਸ ਦਾ ਜ਼ਿਕਰ ਕੀਤਾ ਹੈ। ਤਾਂ ਹੁਣ ਵੱਡਾ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ DIG ਭੁੱਲਰ ਉੱਤੇ ਹੋ ਰਹੀਆਂ ਨੇ। CBI ਹੋਰ ਵੀ ਵੱਡੇ ਖੁਲਾਸੇ ਕਰ ਸਕਦੀ ਹੈ ਤੇ ਹੋਰ ਵੀ ਲੋਕ ਇਸ ਕੇਸ ਦੇ ਵਿੱਚ ਫਸ ਸਕਦੇ ਨੇ।